ਕੋ ਸਾਡੇ ਮਾਨਜੋਤ ਸੀਐਮ ਸਾਹਿਬ ਵੱਲੋਂ ਤੇ ਡੀਜੀ ਸਾਹਿਬ ਵੱਲੋਂ ਬੜੇ ਕਲੀਅਰ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਆਰਗੇਨਾਈਜ਼ ਕ੍ਰਾਈਮ ਔਰ ਜਿੰਨੇ ਵੀ ਪਿੱਛੇ ਕੋਈ ਹਿਨਰਸ ਕ੍ਰਾਈਮ ਹੋਇਆ ਤੁਸੀਂ ਦੇਖਿਆ ਕਿ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੀ ਟੀਮ ਬੜੀ ਜਲਦੀ ਸੋਲਵ ਕਰ ਲੈਂਦੀ ਹੈ ਇਸ ਕੇਸ ਦੇ ਵਿੱਚ ਵੀ ਮੈਂ ਪੂਰੀ ਗੱਲ ਤਾਂ ਨਹੀਂ ਤੁਹਾਨੂੰ ਸ਼ੇਅਰ ਕਰਨਾ ਚਾਹੁੰਦਾ ਬਟ ਡੈਫੀਨਿਟਲੀ ਅਸੀਂ ਆਇਡੈਂਟੀਫਿਕੇਸ਼ਨ ਕਰ ਲਈ ਹੋਈ ਹੈ ਔਰ ਬਹੁਤ ਜਲਦ ਤੁਹਾਨੂੰ ਇਹ ਰਿਜ਼ਲਟ ਦੇਖਣ ਨੂੰ ਮਿਲਣਗੇ ਇੰਨੀ ਗੱਲ ਮੈਂ ਕਹਿ ਸਕਦਾ ਔਰ ਜੇ ਸਾਡੇ ਮੇਨ ਗੱਲ ਹੈ ਕਿ ਜੇ ਪ੍ਰिवेंट ਹੁੰਦਾ ਕਰਾਇਮ ਉਹਨੂੰ ਅਸੀਂ ਪਹਿਲਾਂ ਪ੍ਰਾਇੋਰਟੀ ਦਿੰਦੇ ਹਾਂ ਨਹੀਂ ਤਾਂ ਡਿਟੈਕਟ ਜਰੋ ਕਰਦੇ ਹਾਂ ਉਹਦੇ ਵਿੱਚ ਇਹ ਕਰਾਇਮ ਵੀ ਬਹੁਤ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਡਿਟੇਲਸ ਦੇਖੋ ਉਹ ਗੱਲ ਜਦੋਂ ਇੰਟਰੋਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗੀ ਬਹੁਤ ਜਲਦ ਅਸੀਂ ਮੁਜ਼ਮਨ ਤੱਕ ਪਹੁੰਚ ਜਾਵਾਂਗੇ ਮੁਜ਼ਮਨ ਤੱਕ ਸਰ ਕੋਈ ਕਾਰਨ ਪਤਾ ਲੱਗਿਆ ਹੋਵੇ ਫੋਲੀ ਪੁਲਿਸ ਦੀ ਸਾਈਬਰ ਜਾਂਚ ਕੀਤੀ ਜਾਏਗੀ ਹਾਂਜੀ ਬਹੁਤ ਮਾਇਰ ਤੋਂ ਹੋ ਰਹੀ ਹੈ ਜਿੰਨੇ ਵਾਰੀ ਨਹੀਂ ਗਈ ਉਹ ਤਾਂ ਸਾਰਾ ਚੱਲਦਾ ਹੀ ਹੈ ਜੀ that is part of investigation ਸਭ ਤੋਂ ਮੇਨ ਗੱਲ ਹੈ ਕਿ ਜਿਹੜੇ ਬੰਦਿਆਂ ਨੇ ਕ੍ਰਾਈਮ ਨੂੰ ਅੰਜਾਮ ਦਿੱਤਾ ਬਹੁਤ ਜਲਦ ਉਹਨਾਂ ਨੂੰ ਜਿਵੇਂ ਸਾਡੇ ਸਪੈਸ਼ਲਟੀ ਜੀ ਸਾਹਿਬ ਨੇ ਕਿਹਾ ਕਿ ਬਹੁਤ ਜਲਦੀ ਤੁਹਾਨੂੰ ਸਾਹਮਣੇ ਸਾਰੇ ਖੁਲਾਸਾ ਕੀਤਾ ਜਾ ਸਾਰੀਆਂ ਗੱਲਾਂ ਬਿਲਕੁਲ ਸਾਡੇ ਜ਼ਿਹਨ 'ਚ ਨਹੀਂ ਪਰ ਉਹ ਦੱਸਣੀ ਇਸ ਸਮੇਂ ਤੇ ਵਾਜਬ ਨਹੀਂ ਕਿਉਂਕਿ ਉਹਦੇ ਨਾਲ ਹੋਰ ਅਲਰਟ ਹੋ ਜਾਂਦਾ ਮੁਲਜ਼ਮ ਤੁਸੀਂ ਪਰਿਵਾਰ ਨਾਲ ਗੱਲਬਾਤ ਕੀਤੀ ਹੈ ਕੋਈ ਕਾਰਨ ਰਿਹਾ ਕੋਈ

ਸਾਰੇ ਐਂਗਲ ਜਿਹੜੇ ਪੁਲਿਸ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ ਪ੍ਰੋਫੈਸ਼ਨਲ ਪੁਲਿਸ ਅਫਸਰ ਔਰ ਪ੍ਰੋਫੈਸ਼ਨਲ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਚ ਹਮੇਸ਼ਾ ਆਪਾਂ ਹਰ ਐਂਗਲ ਕਵਰ ਕਰਦੇ ਆ ਸੋ ਥੈਟ ਕੋਈ ਚੀਜ਼ ਰਹਿ ਨਾ ਜਾਵੇ ਕੀ ਲੱਗਦਾ ਕੋਸ਼ਿਸ਼ ਕਰ ਲਓਗੇ ਇਸ ਤੇ ਯਾਰ ਕਿਸੇ ਵੀ ਟਾਈਮ ਕਰ ਸਕਦੇ ਆ ਦੇਖੋ ਇਹ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਕਿ ਜਿੱਦਾਂ ਡਿਵੈਲਪ ਕਰਦੀ ਹੈ ਇਹ ਚੀਜ਼ ਜਾਂ ਸਾਡੀ ਇਨਵੈਸਟੀਗੇਸ਼ਨ ਤੋਂ ਬਹੁਤ ਜਲਦ ਮੈਂ ਤੁਹਾਨੂੰ ਕਹਿ ਸਕਦਾ ਇਹਦੇ ਕੋ ਟਾਈਮ ਬਾਉਂਡ ਨਹੀਂ ਹੁੰਦਾ ਪਰ ਡੈਫੀਨਿਟਲੀ ਵੀ ਆਰ ਔਨ ਟ੍ਰੈਕ ਐਂਡ ਤੁਸੀਂ ਬਹੁਤ ਜਲਦ ਇਹਦੇ ਰਿਜ਼ਲਟ ਦੇਖੋ ਪਰ ਲੇਕਿਨ ਬਾਰ ਬਾਰ ਤੁਹਾਡੇ ਚਿੱਠੀਆਂ ਲਿਖਣ ਦੇ ਬਾਅਦ ਵੀ ਤੁਹਾਨੂੰ ਰਿਪੋਰਟ ਨਹੀਂ ਦਿੱਤਾ ਜਾ ਰਿਹਾ ਅੱਗੇ ਬਰਗਾੜੀ ਵਾਲੇ ਮਸਲੇ 'ਚ ਵੀ ਇਦਾਂ ਹੀ ਹੋਇਆ ਸੀਗਾ ਅਸੀਂ ਪਿਛਲੇ ਰਿਪੋਰਟ ਨਹੀਂ ਸੀ ਦਿੱਤਾ ਉਦੋਂ ਸੁਪਰਵਾਈਜ਼ਨ ਪੂਰ ਵਿਜੇ ਪ੍ਰਸਾਦ ਕਰ ਰਹੇ ਸੀਗੇ ਪਰ ਉਹਨਾਂ ਨੇ ਚੇਤਾਵਨੀ ਦਿੱਤੀ ਸੀ ਕਿ ਜੇ ਅਸੀਂ ਕਾਰਵਾਈ ਕਰਾਂਗੇ ਜੇਕਰ ਸਾਨੂੰ ਰਿਪੋਰਟ ਨਾ ਦਿੱਤਾ ਕੋਈ ਅਜਿਹਾ ਵੀ ਕੰਮ ਹੋ ਸਕਦਾ ਹੈ ਉਹਨਾਂ ਵੱਲੇ ਸਮੇਂ 'ਚ ਸਖਤ ਕਾਰਵਾਈ ਹੋ ਸਕਦੀ ਹੈ ਜੇਕਰ ਦੇਖੋ ਜੇ ਜਵਾਬ ਆ ਜੇ ਉਸ ਤੋਂ ਬਾਅਦ ਹੀ ਮੈਂ ਕੋਈ ਕਮੈਂਟ ਕਰ ਸਕਦਾ ਆਪਾਂ ਪਹਿਲਾਂ ਹੀ ਹਾਈਪੋਥੈਟਿਕ ਸਿਚੁਏਸ਼ਨ ਬਾਰੇ ਕਿਵੇਂ ਕਮੈਂਟ ਕਰ ਸਕਦੇ ਆ 15 ਜਗ੍ਹਾ ਤੇ ਜਿਹੜੀ ਸਖਤ ਕੀਤੀ ਆ ਕਿੰਨੇ ਲੈਪਟਾਪਸ ਮੋਬਾਈਲ ਵਗੈਰਾ ਉਹ ਸਾਰੇ ਤੁਹਾਡੇ ਨਾਲ ਸ਼ੇਅਰ ਕੀਤੇ ਗਏ ਆ ਔਰ ਉਹਦੀ ਜਾਣ ਜਿਹੜੀ ਐ ਐਫਐਸਐਲ ਰਾਹੀਂ ਜਿਹੜੇ ਇਲੈਕਟ੍ਰੋਨਿਕ ਡਿਵਾਈਸੇਸ ਇਹ ਬਾਕੀ ਰਿਕਾਰਡ ਉਹ ਸਾਰੀ ਐਸਆਈਟੀ ਕਰ ਰਹੀ ਹੈ। ਸਯੋਗ ਦੀਪਾ ਜਾਰ ਐਸਪੀਸੀ ਵੱਲੋਂ ਜਾਂ ਨਹੀਂ ਹਲੇ ਵੀ ਨਹੀਂ। ਦੇਖੋ ਆਪਾਂ ਇਸ ਬਾਰੇ ਕੋਈ ਮੈਂ ਕਮੈਂਟ ਨਹੀਂ ਕਹਿਣਾ ਚਾਹੁੰਦਾ ਕਿ ਲੀਗਲ ਪ੍ਰੋਸੈਸ ਔਰ ਉਹਦੇ ਜਿੱਦਾਂ ਵੀ ਕੋਈ ਇਹੋ ਜੀ ਗੱਲ ਆਏਗੀ ਕਿ ਜਾਂ ਕੋਈ ਸਾਨੂੰ ਰਿਟਰਨ ਦੇ ਵਿੱਚ ਕੋਈ ਜਵਾਬ ਆਏਗਾ ਜਾਂ ਨਹੀਂ ਆਏਗਾ ਉਸਤੇ ਬਾਰੇ ਮੈਂ ਪਹਿਲਾਂ ਫਿਊਚਰ ਬਾਰੇ ਨਹੀਂ ਅਜੇ ਕਮੈਂਟ ਕਰ ਸਕਦਾ। ਹਾਂਜੀ ਅਜੇ ਦੋ ਹੀ। ਹਾਂਜੀ ਅਜੇ ਦੋ ਹੀ। ਚੱਲ ਰਿਹਾ ਜੀ ਸਾਰਾ ਪ੍ਰੋਸੈਸ ਇਸ ਆਨ।